ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਆਪਾਂ ਕਰਨਾ General Punjabi ਦਾ ਬਾਰ੍ਹਵੀਂ ਕਲਾਸ ਦਾ ਲੈਸਨ ਨੰਬਰ ਚਾਰ, ਪੰਜਾਬ ਦੀਆਂ ਲੋਕ ਖੇਡਾਂ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਕਰਾਂਗੇ ਵਸਤੂਨਿਸ਼ਠ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਪੰਜਾਬ ਦੀਆਂ ਲੋਕ ਖੇਡਾਂ ਦੇ ਆਧਾਰ ਤੇ ਦੱਸੋ ਕਿ ਲੋਕ ਖੇਡਾਂ ਪੰਜਾਬੀ ਲੋਕ ਜੀਵਨ ਦਾ ਕੀ ਰਹੀਆਂ ਹਨ? ਕੀ ਰਹੀਆਂ ਹਨ? ਅਨਿੱਖੜਵਾਂ ਅੰਗ ਲਿਖਣਾ ਤੁਸੀਂ ਸਿਰਫ, ਠੀਕ ਆ। ਸੈਕਿੰਡ ਕੁਐਸਚਨ, ਖੇਡਣਾ ਇੱਕ ਸਹਿਜ ਕਰਮ ਹੈ, ਦੱਸੋ ਹਾਂ ਜਾਂ ਨਹੀਂ? ਹਾਂ। ਇਸ ਪਾਠ ਦੇ ਆਧਾਰ ਤੇ ਦੱਸੋ ਕਿ ਪੰਜਾਬੀਆਂ ਦਾ ਸੁਭਾਅ, ਰਹਿਣ ਸਹਿਣ, ਖਾਣ ਪੀਣ ਅਤੇ ਨੈਤਿਕ ਕਦਰਾਂ ਕੀਮਤਾਂ ਕਿਸ ਵਿੱਚੋਂ ਝਲਕਦੀਆਂ ਹਨ? ਲੋਕ ਖੇਡਾਂ ਵਿੱਚੋਂ ਝਲਕਦੀਆਂ ਹਨ। ਅਗਲਾ ਕੁਐਸਚਨ, ਉੱਕੜ ਦੁੱਕੜ ਭੱਬਾ ਭੋ ਅੱਸੀ ਨੱਬੇ ਪੂਰਾ ਸੌ, ਇਹ ਗੀਤ ਬੱਚੇ ਕਦੋਂ ਗਾਉਂਦੇ ਹਨ? ਕਦੋਂ ਗਾਉਂਦੇ ਆ? ਆੜੀ ਮਲੱਕਣ ਸਮੇਂ ਜਾਂ ਫਿਰ ਆੜੀ ਚੂਣਨ ਸਮੇਂ। ਉਸ ਤੋਂ ਬਾਅਦ ਅਗਲਾ ਕੁਐਸਚਨ ਹੈਗਾ ਬੇਟਾ, ਕੁਸ਼ਤੀਆਂ ਪੁਰਾਤਨ ਸਮੇਂ ਤੋਂ ਹੀ ਡੈਸ਼ ਲਈ ਡੈਸ਼ ਰਹੀਆਂ ਹਨ, ਪੰਜਾਬੀਆਂ ਲਈ ਖਿੱਚ ਰਹੀਆਂ ਹਨ। ਠੀਕ ਆ, ਤੁਸੀਂ ਇੱਕ ਪੰਜਾਬੀਆਂ ਫਿਲ ਕਰਨਾ, ਇੱਕ ਖਿੱਚ ਫਿਲ ਕਰਨਾ ਖਾਲੀ ਸਥਾਨ ਦੇ ਵਿੱਚ। ਅਗਲਾ ਕੁਐਸਚਨ ਨੰਬਰ ਛੇ, ਪੰਜਾਬੀਆਂ ਦੀ ਕਬੱਡੀ ਖੇਡ ਜਿਸ ਰਾਹੀਂ ਪੰਜਾਬੀਆਂ ਦੇ ਸੁਭਾਅ ਤੇ ਉਹਨਾਂ ਦੇ ਸਰੀਰਕ ਬਲ ਦਾ ਪ੍ਰਗਟਾਵਾ ਹੁੰਦਾ ਹੈ, ਉਸ ਨੂੰ ਕਿਹੜੇ ਨਾਮ ਨਾਲ ਸਨਮਾਨਿਤ ਕੀਤਾ ਗਿਆ ਹੈ? ਤਾਂ ਉਸ ਨੂੰ ਕਿਹਾ ਗਿਆ ਰਾਸ਼ਟਰੀ ਖੇਡ। ਪੰਜਾਬੀ ਨੌਜਵਾਨਾਂ ਦੀ ਮਨਪਸੰਦ ਖੇਡ ਕਿਹੜੀ ਆ? ਤੁਸੀਂ ਲਿਖਣਾ ਸੌਂਚੀ ਪੱਕੀ, ਅੱਡੀ ਟੱਪ ਅੱਡੀ ਛੜੱਪਾ ਜਾਂ ਅੱਡੀ ਟੱਪਾ ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈ। ਹਾਂ ਜਾਂ ਨਹੀਂ? ਹਾਂ। ਮੁੰਡੇ ਅਤੇ ਕੁੜੀਆਂ ਦੀ ਹਰਮਨ ਪਿਆਰੀ ਖੇਡ ਕਿਹੜੀ ਹੈ? ਸ਼ੱਕਰ ਭਿੱਜੀ। ਠੀਕ ਹੈ ਬੇਟਾ। ਇਸ ਪਾਠ ਦੇ ਆਧਾਰ ਤੇ ਦੱਸੋ ਕਿ ਮੁੰਡੇ ਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਕਿਹੜੀ ਖੇਡ ਖੇਡਦੇ ਹਨ? ਬਾਂਦਰ ਕੀਲਾ। ਯਾਦ ਰੱਖਣਾ ਸਭ ਨੇ। ਇਹ ਹੋ ਗਏ ਤੁਹਾਡੇ ਵਸਤੂਨਿਸ਼ਠ ਪ੍ਰਸ਼ਨ ਬੇਟਾ। ਠੀਕ ਹੈ, ਹੁਣ ਹੈਗੇ ਆ ਜਿਹੜੇ ਲੌਂਗ ਕੁਐਸਚਨ, ਇਹ ਕਰਨੇ ਆ ਆਪਾਂ। ਲੌਂਗ ਕੁਐਸਚਨ ਦੇ ਵਿੱਚ ਪਹਿਲਾ ਕੁਐਸਚਨ ਹੈਗਾ ਬੇਟਾ, ਪੰਜਾਬ ਦੀਆਂ ਲੋਕ ਖੇਡਾਂ ਦੇ ਆਧਾਰ ਤੇ ਦੱਸੋ, ਪੰਜਾਬ ਦੀਆਂ ਲੋਕ ਖੇਡਾਂ ਦੇ ਆਧਾਰ ਤੇ ਸਿੱਧ ਕਰੋ ਕਿ ਖੇਡਣਾ ਮਨੁੱਖ ਦੀ ਮੂਲ ਪ੍ਰਵਿਰਤੀ ਹੈ। ਹੁਣ ਦੇਖੋ ਬੇਟਾ, ਤੁਸੀਂ ਇਹਦਾ ਆਨਸਰ ਕਿੱਦਾਂ ਲਿਖਣਾ। ਮੂਲ ਪ੍ਰਵਿਰਤੀ ਤੋਂ ਕੀ ਭਾਵ ਆ? ਵੀ ਜਿਹੜਾ ਉਹਦਾ ਮੇਨ ਜਿਹੜਾ ਮਤਲਬ ਸੁਭਾਅ ਕਹਿ ਲਓ, ਵਿਚਾਰ ਕਹਿ ਲਓ। ਠੀਕ ਆ, ਤੁਸੀਂ ਕੀ ਕਹਿਣਾ, ਮਨੁੱਖ ਜਿਹੜਾ ਮਨੁੱਖ ਆ ਉਹ ਆਦਿ ਕਾਲ ਤੋਂ ਹੀ ਖੇਡਣ ਵਿੱਚ ਦਿਲਚਸਪੀ ਲੈਂਦਾ ਰਿਹਾ ਹੈ, ਮਤਲਬ ਸ਼ੁਰੂ ਤੋਂ ਹੀ ਕੁਦਰਤ ਨੇ ਹਰ ਵਿਅਕਤੀ ਵਿੱਚ ਖੇਡਣ ਦੀ ਰੁਚੀ ਹੈ ਜਿਹੜੀ ਉਹ ਪੈਦਾ ਕੀਤੀ ਆ।
ਜਦੋਂ ਇੱਕ ਬੱਚੇ ਦਾ ਜਨਮ ਹੁੰਦਾ ਵਾ, ਉਹ ਇਹ ਰੁਚੀ ਹੈ ਜਿਹੜੀ ਉਸੇ ਵੇਲੇ ਤੋਂ ਉਹਦੇ ਵਿੱਚ ਪ੍ਰਫੁੱਲਿਤ ਹੋਣ ਲੱਗਦੀ ਆ, ਵੀ ਵਧਣ ਲੱਗਦੀ ਆ। ਬੱਚਾ ਹਲੇ ਕੁਝ ਕੁ ਦਿਨਾਂ ਦਾ ਹੁੰਦਾ, ਆਪਾਂ ਦੇਖਦੇ ਹਾਂ ਉਹ ਲੱਤਾਂ ਬਾਹਾਂ ਮਾਰ ਕੇ ਖੇਡਣ ਲੱਗ ਜਾਂਦਾ। ਤੇ ਤੁਸੀਂ ਵੀ ਦੇਖਿਓ ਕਦੇ ਛੋਟੇ ਬੇਬੀ ਨੂੰ, ਉਹ ਲੱਤਾਂ ਮਾਰਦਾ, ਬਾਹਾਂ ਮਾਰਦਾ, ਖੇਡਦਾ, ਹੱਸਦਾ। ਤਾਂ ਕੀ ਹੈ, ਇਹ ਰੁਚੀ ਹੈ ਜਿਹੜੀ ਉਹਦੀ ਬੌਧਿਕ ਵਿਕਾਸ ਦੀ ਸੂਚਕ ਹੁੰਦੀ ਆ। ਆਪਾਂ ਨੂੰ ਪਤਾ ਲੱਗਦਾ ਵੀ ਇਹ ਬੱਚਾ ਵੱਡਾ ਹੋ ਰਿਹਾ, ਹੁਣ ਦਿਨ ਬ ਦਿਨ ਗਰੋ ਕਰ ਰਿਹਾ। ਇਸ ਪ੍ਰਕਾਰ ਖੇਡਣਾ ਵਾ ਜਿਹੜਾ ਉਹ ਇਸ ਪ੍ਰਕਾਰ ਜਿਹੜਾ ਖੇਡਣਾ ਵਾ ਉਹ ਮਨੁੱਖ ਦੀ ਮੂਲ ਪ੍ਰਵਿਰਤੀ ਹੈ। ਇਹ ਇੱਕ ਮਨੁੱਖ ਦਾ ਸਹਿਜ ਕਰਮ ਹੈ, ਠੀਕ ਆ। ਜਨਮ ਤੋਂ ਪਿੱਛੋਂ ਜਿਹੜਾ ਮਨੁੱਖ ਆ, ਉਹ ਆਪਣੇ ਸਰੀਰ, ਆਪਣੀ ਬਿੱਤ, ਸੁਭਾਅ ਅਨੁਸਾਰ ਨਵੀਆਂ ਨਵੀਆਂ ਖੇਡਾਂ ਦੀ ਸਿਰਜਣਾ ਕਰਦਾ ਵਾ ਤੇ ਆਪਣਾ ਮਨੋਰੰਜਨ ਦਾ ਸਾਧਨ ਬਣਾਉਂਦਾ ਖੇਡਾਂ ਨੂੰ। ਇਹਦੇ ਨਾਲ ਕੀ ਹੁੰਦਾ? ਮਨੁੱਖ ਦਾ ਸਰੀਰਕ ਵਿਕਾਸ ਹੁੰਦਾ, ਮਾਨਸਿਕ ਵਿਕਾਸ ਹੁੰਦਾ, ਠੀਕ ਆ। ਇਸ ਲਈ ਆਪਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਖੇਡਾਂ ਵਾ ਉਹ ਮਨੁੱਖ ਦੀ ਮੂਲ ਪ੍ਰਵਿਰਤੀ ਹੈ। ਹਾਂਜੀ, ਉਸ ਤੋਂ ਬਾਅਦ ਬੇਟਾ ਅਗਲਾ ਕੁਐਸਚਨ ਹੈਗਾ, ਲੋਕ ਖੇਡਾਂ ਮਨੁੱਖ ਨੂੰ ਕਿਹੜੀਆਂ-ਕਿਹੜੀਆਂ ਭਾਵਨਾਵਾਂ ਪ੍ਰਦਾਨ ਕਰਦੀਆਂ ਹਨ? ਇਹ ਦੱਸਣਾ ਤੁਸੀਂ। ਦੇਖੋ, ਜਿਹੜੀਆਂ ਲੋਕ ਖੇਡਾਂ ਹੁੰਦੀਆਂ ਉਹ ਕਿਹੜੀਆਂ-ਕਿਹੜੀਆਂ ਭਾਵਨਾਵਾਂ ਦਿੰਦੀਆਂ? ਦੇਖੋ, ਐਂਟਰਟੇਨਮੈਂਟ ਹੁੰਦਾ, ਮਨੋਰੰਜਨ ਹੁੰਦਾ ਲੋਕ ਖੇਡਾਂ ਨਾਲ, ਹਨਾ। ਉਤਸ਼ਾਹ ਵਾਧਾ ਵਾ ਖਿਡਾਰੀਆਂ ਦੇ ਵਿੱਚ, ਮਿਲਵਰਤਨ ਦੀ ਭਾਵਨਾ ਵੱਧਦੀ ਆ, ਮਨੁੱਖੀ ਸਾਂਝ ਤੇ ਪਿਆਰ, ਠੀਕ ਆ, ਇਹ ਭਾਵਨਾਵਾਂ ਵੱਧਦੀਆਂ ਵਾ। ਇਹ ਸਾਰੀਆਂ ਭਾਵਨਾਵਾਂ ਜਿਹੜੀਆਂ ਉਹ ਲੋਕ ਖੇਡਾਂ ਮਨੁੱਖ ਨੂੰ ਪ੍ਰਦਾਨ ਕਰਦੀਆਂ। ਤੁਸੀਂ ਇਹੀ ਲਿਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਅਗਲਾ ਕੁਐਸਚਨ, ਲੋਕ ਖੇਡਾਂ ਪਾਠ ਦੇ ਆਧਾਰ ਤੇ ਦੱਸੋ ਕਿ ਲੋਕ ਖੇਡਾਂ ਦੀ ਜੀਵਨ ਦੇ ਵਿਕਾਸ ਵਿੱਚ ਅਹਿਮ ਭੂਮਿਕਾ ਹੈ, ਕਿਵੇਂ? ਜੀਵਨ ਦੇ ਵਿਕਾਸ ਦੇ ਵਿੱਚ ਲੋਕ ਖੇਡਾਂ ਦੀ ਭੂਮਿਕਾ ਦੱਸਣੀ ਆ। ਤੁਸੀਂ ਕੀ ਲਿਖਣਾ ਬੇਟਾ ਇਹਦੇ ਆਨਸਰ ਦੇ ਵਿੱਚ? ਵੀ ਲੋਕ ਖੇਡਾਂ ਜਿੱਥੇ ਮਨੁੱਖ ਦਾ ਮਨੋਰੰਜਨ ਕਰਦੀਆਂ ਵਾ, ਠੀਕ ਆ, ਉੱਥੇ ਮਨੁੱਖ ਦਾ ਸਰੀਰਕ ਤੇ ਮਾਨਸਿਕ ਵਿਕਾਸ ਵਿੱਚ ਵੀ ਇਹ ਅਹਿਮ ਭੂਮਿਕਾ ਨਿਭਾਉਂਦੀਆਂ ਵਾ, ਠੀਕ ਆ। ਇਹ ਮਨੁੱਖੀ ਸਰੀਰ ਦੇ ਵਿੱਚ ਵਾਧਾ ਕਰਦੀਆਂ ਵਾ, ਉਸ ਦੀ ਤਾਕਤ ਦੇ ਵਿੱਚ ਵਾਧਾ ਕਰਦੀਆਂ ਵਾ। ਜਦੋਂ ਮਨੁੱਖ ਖੇਡਦਾ ਵਾ, ਉਹਦੀ ਰੂਹ ਨੂੰ ਖੁਸ਼ੀ ਮਿਲਦੀ ਆ, ਠੀਕ ਆ, ਜੋ ਮਨੁੱਖ ਦੇ ਸਰੀਰਕ ਤੇ ਮਾਨਸਿਕ ਵਿਕਾਸ ਲਈ ਬਹੁਤ ਜ਼ਰੂਰੀ ਹੁੰਦੀ ਆ। ਤੁਸੀਂ ਦੇਖੋ, ਕੋਈ ਟੈਨਸ਼ਨ ਹੋਵੇ ਨਾ, ਜਦੋਂ ਬੱਚੇ ਖੇਡ ਲੈਣ, ਸਾਰੀ ਕੋਈ ਟੈਨ ਕੋਈ ਮਨ 'ਚ ਕੋਈ ਗਿਲਾ ਸ਼ਿਕਵਾ, ਕੋਈ ਟੈਨਸ਼ਨ ਨਹੀਂ ਰਹਿੰਦੀ। ਖੇਡ ਕੇ ਮਾਈਂਡ ਫਰੈਸ਼ ਹੋ ਜਾਂਦਾ ਬਿਲਕੁਲ। ਓਕੇ, ਬਸ ਇਹੀ ਲਿਖਣਾ ਬੇਟਾ ਤੁਸੀਂ ਇਹਦੇ ਵਿੱਚ, ਠੀਕ ਆ। ਇਸੇ ਤਰ੍ਹਾਂ ਜੀਵਨ ਦੇ ਵਿਕਾਸ ਦੇ ਵਿੱਚ ਜਿਹੜੀ ਆ ਲੋਕ ਖੇਡਾਂ ਵਾ ਉਹ ਅਹਿਮ ਭੂਮਿਕਾ ਨਿਭਾਉਂਦੀਆਂ ਵਾ।
ਅਗਲਾ ਕੁਐਸਚਨ ਨੰਬਰ ਚਾਰ ਬੇਟਾ, ਲੋਕ ਖੇਡਾਂ ਨਾਲ ਬੱਚੇ ਦੇ ਅੰਦਰ ਕਿਹੜੇ ਨੈਤਿਕ ਗੁਣ ਪ੍ਰਵੇਸ਼ ਕਰਦੇ ਹਨ? ਇਹ ਵੀ ਦੱਸੋ ਵੀ ਅਜਿਹੀਆਂ ਕਿਹੜੀਆਂ-ਕਿਹੜੀਆਂ ਖੇਡਾਂ ਹਨ। ਠੀਕ ਆ, ਹੁਣ ਨੈਤਿਕ ਗੁਣ ਦੱਸਣੇ ਆ ਕਿਹੜੇ ਆ। ਦੇਖੋ, ਜਦੋਂ ਲੋਕ ਖੇਡਾਂ ਖੇਡਦੇ ਆ ਬੱਚੇ, ਤਾਂ ਉਹਨਾਂ ਦੇ ਵਿੱਚ ਮਿਲਵਰਤਨ ਦੀ ਭਾਵਨਾ ਜਾਗਦੀ ਆ ਵੀ ਇੱਕ ਦੂਜੇ ਨਾਲ ਮਿਲ ਕੇ ਖੇਡੀਏ। ਠੀਕ ਆ, ਵਿਤਕਰੇ ਰਹਿਤ ਜੀਵਨ ਜਿਊਣ ਦੀ ਭਾਵਨਾ ਜਾਗਦੀ ਆ। ਜਦੋਂ ਖੇਡ ਖੇਡਦੇ ਹੋ, ਕੋਈ ਉੱਚਾ ਨਹੀਂ ਦੇਖਦੇ, ਕੋਈ ਨੀਵਾਂ ਨਹੀਂ ਦੇਖਦੇ, ਹਨਾ, ਸਾਰੇ ਮਿਲ ਕੇ ਖੇਡਦੇ ਆ ਨਾ। ਚੰਗੀ ਖੇਡ ਖੇਡਣ ਤੇ ਹਰੇਕ ਖਿਡਾਰੀ ਨੂੰ ਇਹ ਹੁੰਦਾ ਵੀ ਮੈਂ ਸਭ ਤੋਂ ਵਧੀਆ ਖੇਡਾਂ। ਠੀਕ ਆ, ਧੋਖਾ ਨਾ ਕਰਨ, ਕਿਸੇ ਨੂੰ ਵੀ ਧੋਖਾ ਨਾ ਦੇਣ ਦਾ ਜਿਹੜਾ ਨੈਤਿਕ ਗੁਣ ਆ ਉਹ ਬੱਚਿਆਂ ਦੇ ਵਿੱਚ ਪੈਦਾ ਹੁੰਦਾ। ਨਸ਼ਿਆਂ ਤੋਂ ਦੂਰ ਰਹਿਣ ਦਾ ਗੁਣ ਪੈਦਾ ਹੁੰਦਾ। ਜਿਹੜਾ ਵੀ ਬੱਚਾ ਖੇਡ ਦੇ ਵਿੱਚ ਖੇਡ ਰਿਹਾ ਨਾ, ਉਹ ਬੱਚਾ ਫਿਰ ਨਸ਼ਿਆਂ ਤੋਂ ਦੂਰ ਰਹਿੰਦਾ। ਭਾਈਚਾਰਕ ਸਾਂਝ, ਠੀਕ ਹੈ, ਇੱਕ ਦੂਜੇ ਨਾਲ ਭਾਈ ਭਾਈ ਬਣ ਕੇ ਖੇਡਦੇ ਆ ਆਪਾਂ, ਉਹਨਾਂ ਦੇ ਵਿੱਚ ਪ੍ਰੇਮ ਪਿਆਰ ਦੇ ਨੈਤਿਕ ਗੁਣ ਜਿਹੜੇ ਉਹ ਪ੍ਰਵੇਸ਼ ਕਰਦੇ ਆ। ਠੀਕ ਹੈ, ਇਹੀ ਗੁਣ ਲਿਖ ਸਕਦੇ ਹੋ ਤੁਸੀਂ: ਮਿਲਵਰਤਨ, ਵਿਤਕਰੇ ਰਹਿਤ ਜੀਵਨ ਜਿਊਣ, ਚੰਗੀ ਖੇਡ ਖੇਡਣ, ਧੋਖਾ ਨਾ ਕਰਨ, ਨਸ਼ਿਆਂ ਤੋਂ ਦੂਰ ਰਹਿਣਾ, ਭਾਈਚਾਰਕ ਸਾਂਝ ਤੇ ਪ੍ਰੇਮ ਪਿਆਰ ਦੇ ਵਰਗੇ ਜਿਹੜੇ ਨੈਤਿਕ ਗੁਣ ਆ ਉਹ ਪ੍ਰਵੇਸ਼ ਕਰਦੇ ਆ ਬੱਚੇ ਦੇ ਅੰਦਰ ਲੋਕ ਖੇਡਾਂ ਦੇ ਨਾਲ। ਹੁਣ ਦੱਸਣੀਆਂ ਆਪਾਂ ਖੇਡਾਂ ਕਿਹੜੀਆਂ ਵਾ ਜਿਹੜੀਆਂ ਬੱਚਿਆਂ ਅੰਦਰ ਇਹ ਗੁਣ ਪੈਦਾ ਕਰਦੀਆਂ। ਉਹ ਹੈਗੀਆਂ ਜਿੱਦਾਂ ਦੇਖੋ ਕਬੱਡੀ ਹੋ ਗਈ, ਠੀਕ ਆ, ਰੱਸਾ ਕਸ਼ੀ ਹੋ ਗਈ, ਕੁਸ਼ਤੀ ਹੋ ਗਈ, ਬੋਰੀ ਚੁੱਕਣਾ ਹੋ ਗਈ। ਠੀਕ ਆ, ਇਹੋ ਜਿਹੀਆਂ ਜਿਹੜੀਆਂ ਖੇਡਾਂ ਵਾ, ਇਹ ਖੇਡਾਂ ਦੇ ਨਾਮ ਤੁਸੀਂ ਲਿਖ ਸਕਦੇ ਹੋ ਵੀ ਇਹ ਅਜਿਹੀਆਂ ਖੇਡਾਂ ਹਨ ਜੋ ਮਨੁੱਖ ਵਿੱਚ ਜਿਹੜੇ ਨੈਤਿਕ ਗੁਣ ਆ, ਇਹ ਅਜਿਹੀਆਂ ਖੇਡਾਂ ਹਨ ਜਿਹੜੇ ਜਿਹੜੇ ਕਿ ਬੱਚੇ ਦੇ ਅੰਦਰ ਨੈਤਿਕ ਗੁਣ ਜਿਹੜੇ ਉਹ ਪੈਦਾ ਕਰਦੀ ਆ। ਠੀਕ ਆ, ਤੇ ਇਸ ਲੈਕਚਰ 'ਚ ਬੇਟਾ ਇੰਨਾ ਹੀ, ਕਿਉਂਕਿ ਫਿਰ ਜ਼ਿਆਦਾ ਲੰਬਾ ਹੋ ਜਾਂਦਾ ਲੈਕਚਰ। ਠੀਕ ਆ, ਅਗਲੇ ਲੈਕਚਰ 'ਚ ਆਪਾਂ ਜਿਹੜੇ ਬਾਕੀ ਕੁਐਸਚਨ ਰਹਿ ਗਏ ਛੇ ਸੱਤ ਉਹ ਕਰਾਂਗੇ। ਠੀਕ ਆ, ਫਿਰ ਲੈਸਨ ਕੰਪਲੀਟ ਹੋ ਜਾਊਗਾ ਤੁਹਾਡਾ। ਓਕੇ ਜੀ ਬੇਟਾ, ਮਿਲਦੇ ਆ ਅਗਲੇ ਲੈਕਚਰ ਨਾਲ। ਧੰਨਵਾਦ।